ਐਸਡੀ ਕਾਲਜ ਵਿੱਚ ਪੜਨ ਵਾਲੇ ਵਿਦਿਆਰਥੀ, ਜਿਸ ਦਾ ਨਾਮ ਉਜਵਲ ਮਹਾਜਨ ਹੈ, ਵੱਲੋਂ ਇੱਕ ਖੂਬਸੂਰਤ ਗੀਤ ਗਾਇਆ ਗਿਆ ਡਰੀਮ, ਜਿਸ ਨੂੰ ਰਿਲੀਜ਼ ਕੀਤਾ ਗਿਆ ਤੇ ਰਿਲੀਜ਼ ਨੂੰ ਸੈਲੀਬ੍ਰੇਸ਼ਨ ਕਰਨ ਵਾਸਤੇ ਕਾਲਜ ਵੱਲੋਂ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਮੂਹ ਸਟਾਫ ਤੇ ਵਿਦਿਆਰਥੀਆਂ ਨੇ ਭਾਗ ਲਿੱਤਾ ਤੇ ਇਸ ਗਾਣੇ ਨੂੰ ਸੁਣ ਕੇ ਸਭ ਨੇ ਬਹੁਤ ਆਨੰਦ ਮਾਣਿਆ। ਇਸ ਮੌਕੇ ਤੇ ਉਜਵਲ ਮਹਾਜਨ ਨੇ ਜਿੱਥੇ ਆਪਣੇ ਇਸ ਗੀਤ ਬਾਰੇ ਪੂਰੀ ਜਾਣਕਾਰੀ ਦਿੱਤੀ, ਉੱਥੇ ਹੀ ਪ੍ਰਿੰਸੀਪਲ ਕਟੋਚ ਨੇ ਵੀ ਉਸ ਦੇ ਉਜਵਲ ਭਵਿੱਖ ਲਈ ਪਰਮਾਤਮਾ ਤੋਂ ਇਹ ਪ੍ਰਾਰਥਨਾ ਕੀਤੀ ਕਿ ਉਹ ਆਪਣਾ ਗਾਇਕੀ ਦੇ ਖੇਤਰ ਵਿੱਚ ਹੋਰ ਨਾਂ ਬੁਲੰਦ ਕਰੇ ਤੇ ਆਪਣਾ, ਆਪਣੇ ਸ਼ਹਿਰ ਦਾ, ਆਪਣੇ ਕਾਲਜ ਦਾ ਨਾਂ ਉੱਚਾ ਕਰੇ।
Song ਜਿਹੜਾ ਆਪਣਾ ਡਰੀਮ ਆਇਆ, ਇਹ ਕਿ ਮੇਰਾ ਸੁਪਨਾ ਹੈਗਾ ਹੈ ਕਿ ਇੱਕ ਡਰੀਮ Song ਕੱਢਣਾ, ਕਿਉਂਕਿ ਕਿਸੇ ਨੇ ਕੋਈ ਇੱਦਾਂ ਦਾ ਵਧੀਆ ਡਰੀਮ Song ਕੱਢੇ ਦਾ ਨਹੀਂ ਹੈਗਾ। ਕਿਉਂਕਿ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਟ੍ਰੈਂਡਿੰਗ 'ਚ ਜਿਸ ਤਰ੍ਹਾਂ ਗਾਣੇ ਚੱਲਣ ਦੇ ਆ ਅੱਜ ਕੱਲ੍ਹ, ਜਿੱਦਾਂ ਕਿ ਜਿਹੜੇ ਗਾਣੇ ਚੱਲਣ ਦੇ ਆ ਲੋਕੀ, ਮਤਲਬ ਕਿ ਜਿੱਦਾਂ ਬਦਮਾਸ਼ੀ ਵਗੈਰਾ ਚੱਲਣ ਦੇ ਆ, ਉਹ ਦੇਖ ਦੁਖ ਕੇ ਛੱਡ ਦਿੰਦੇ ਆ। ਆਪਾਂ ਉਸ ਤਰੀਕਾ ਗਾਣਾ ਚਾਹੀਦਾ ਜਿਹੜਾ ਵਿਆਹ ਸ਼ਾਦੀਆਂ 'ਚ ਵੀ ਚੱਲੇ, ਜਿਹੜਾ ਆਪਣੇ ਮੈਰਿਜ ਸਾਰੇ ਸਾਰਿਆਂ 'ਚ ਚੱਲੇ, ਮਤਲਬ ਕਿ ਕੁੜੀਆਂ ਮੁੰਡੇ ਰੀਲ ਪਾਉਣ, ਸਭ ਕੁਝ ਉੱਤੇ ਚੱਲੇ।
ਇਨ ਫਿਊਚਰ ਕੀ ਪਲਾਨ ਹੈ ਤੁਹਾਡੇ? ਤੁਹਾਨੂੰ ਕੌਣ ਸਪੋਰਟ ਜ਼ਿਆਦਾ ਕਰਦਾ ਇਸ ਚੀਜ਼ ਦੇ ਵਿੱਚ?
ਇਨ ਫਿਊਚਰ ਵੀ ਇਹ ਪਲਾਨ ਹੈ ਵੱਧ ਤੋਂ ਵੱਧ ਕਿ ਮੈਨੂੰ ਲੋਕੀ ਸਪੋਰਟ ਕਰਨ, ਕਿ ਮੈਂ ਵੱਧ ਤੋਂ ਵੱਧ ਹੋਰ ਗਾਣੇ ਕੱਢਾਂ, ਤੇ ਮੇਰੇ ਪਾਪਾ ਮੇਰਾ ਪੂਰਾ ਸਾਥ ਦੇਣ ਦੇ ਗਾਣੇ ਗਾਣੇ ਵਗੈਰਾ 'ਚ।
ਸਟੱਡੀ ਦੇ ਨਾਲ ਤੁਸੀਂ ਗਾਇਕੀ ਨੂੰ ਕਿੱਦਾਂ ਦੇਖਦੇ ਹੋ ਤੇ ਕਿੱਦਾਂ ਟਾਈਮ ਕੱਢ ਪਾਉਂਦੇ ਹੋ ਤੁਸੀਂ?
ਨਹੀਂ, ਟਾਈਮ ਤੇ ਕੋਈ ਕੱਢਣ ਨਹੀਂ ਹੁੰਦਾ, ਮਤਲਬ ਕਿ ਪੰਜ ਛੇ ਦਿਨ ਦੀ ਰਿਹਰਸਲ ਹੀ ਹੁੰਦੀ ਹੈ, ਜਿਹ 'ਚ ਸਾਰਾ ਕੰਪਲੀਟ ਹੁੰਦਾ ਹੈ।
ਇਹਦੇ ਵਿੱਚ ਤੁਹਾਡਾ ਕੌਣ ਮੇਨ ਗੁਰੂ, ਕਿਹਨੂੰ ਮੰਨਦੇ ਹੈਗੇ ਹੋ ਤੁਸੀਂ?
ਗੁਰੂ ਆਪਣੇ ਪਾਪਾ ਜੀ, ਨਾਲ ਮਿਊਜ਼ਿਕ ਡਾਇਰੈਕਟਰ ਸਾਹਿਬ ਕੈਪਟਨ ਭਾਜੀ ਉਹਨਾਂ ਦਾ ਨਾਮ।
ਆਉਣ ਵਾਲੇ ਕਿਹੜੇ ਹੋਰ Song ਹੈਗੇ ਜਿਹੜੇ ਤੁਸੀਂ?
ਆਉਣ ਵਾਲੇ ਆਪਣੇ Song ਹੈ ਜੇ ਡਿਸਾਈਡ ਨਹੀਂ ਹੋਏ, ਮਤਲਬ ਕਿ ਅਜੇ ਟਰੈਕ ਚੱਲਣ ਦੇ ਆ ਉੱਤੇ, ਉਹ ਵੀ ਤੁਹਾਨੂੰ ਮਹੀਨੇ ਤੱਕ ਦੱਸ ਦਾਂਗੇ ਕਿ ਜ- ਜਿਹੜਾ ਵੀ ਗਾਣਾ ਆਏਗਾ ਆਪਣਾ, ਤੁਹਾਨੂੰ ਜਲਦ ਤੋਂ ਜਲਦ YouTube channel ਤੇ ਮਿਲੇਗਾ।
ਆਪਣੇ ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਦੇਖੋ ਕਿ ਜਿੱਦਾਂ ਪ੍ਰੈਕਟਿਸ ਮੇਕਸ ਮੈਨ ਪਰਫੈਕਟ, ਬਿਨਾਂ ਕੋਈ ਉਹ ਤੋਂ ਕੋਈ ਕੰਮ ਨਹੀਂ ਹੋ ਸਕਦਾ। ਤੇ ਸਾਰੇ ਸਾਰੇ ਮਤਲਬ ਕਿ ਜਿੰਨੇ ਵੀ ਹੈਗੇ ਆ ਕਿ ਸਾਰੇ ਵੱਧ ਤੋਂ ਵੱਧ ਸਟਰਗਲ ਕਰਨ ਔਰ ਆਪਣਾ ਕੋਈ ਨਾ ਕੋਈ ਹੁਨਰ ਦੱਸਣ, ਮਤਲਬ ਡਰਨ ਨਾ। ਮਤਲਬ ਕਿ ਮੈਂ ਵੀ ਡਰਦਾ ਸੀ, ਮਤਲਬ ਕਿ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਮਤਲਬ ਕਿ ਸਾਰੇ ਮਤਲਬ ਖੁੱਲ੍ਹ ਕੇ ਗਾਣ, ਮਤਲਬ ਖੁੱਲ੍ਹ ਕੇ ਗਾਣ, ਕੋਈ ਵੀ ਐਕਟੀਵਿਟੀ ਹੋਣ, ਸਾਰਾ ਬੈਸਟ ਪਰਫਾਰਮ ਕਰਨ।
ਗਾਇਕੀ ਦੀ ਲਾਈਨ ਦੇ ਵਿੱਚ ਕੀ?
ਸਭ ਤੋਂ ਪਹਿਲੇ ਤੇ ਮੈਂ ਆਪਣੇ ਕਾਲਜ ਨੂੰ ਬਹੁਤ ਹੀ, ਕਾਲਜ ਤਰਫ ਸੇ ਬਹੁਤ ਹੀ ਗਰਵਾਨਵਿਤ ਮਹਿਸੂਸ ਕਰ ਰਿਹਾ ਕਿ ਬੱਚੇ, ਛੋਟੇ ਜਿਹੇ ਬੱਚੇ ਨੇ ਇਤਨਾ ਸੋਹਣਾ ਗਾਣਾ ਗਾਇਆ। ये बच्चा एक्चुअली हमारा प्लस टू का स्टूडेंट है, प्लस टू मेडिकल का स्टूडेंट है। और इसको इसका जो पहली बार मैं देखने गया था स्कूल में, जैसे चेकिंग होती है, तो ये अपने मोबाइल पे बिजी था। तो मैंने इसको पूछा कि क्लास लगी है तो क्या कर रहे हो? कहता, सर, मैं अपने गाने में बिजी हूँ। तो फिर मेरे को थोड़ा सा, फिर मैंने पेरेंट्स से कांटेक्ट किया, कहते इसका शौक है गाने का और इसकी आवाज़ भी अच्छी है। फिर इसने जो है वो मेरे को ये कहा कि मैं अभी दो तीन गाने निकालूंगा।
फिर इसके पेरेंट्स जो है वो उनकी भी अभी एक फिल्म प्रोडक्शन है, A S U भी फिल्म प्रोडक्शन, वो इन्हीं की फैमिली की है। तो उसमें इसका जो है वो बहुत अच्छा ये काम कर रहा है और उज्जवल नाम है इसका। हम लोग इसके उज्जवल भविष्य की बात- कामना करते हैं। बहुत अच्छा काम कर रहा है, बहुत अच्छा गाना गा रहा है।
बाकी स्टूडेंट्स को क्या मैसेज देना चाहते हैं, जिस तरह से वो अलग अलग लाइन में जा रहे हैं, इंजीनियरिंग हो या और दूसरी लाइन में हो?
बाकी बाकी हाँ, बाकी ऐसा कि हमारे यहाँ पे बहुत से एजुकेशनल और दूसरे स्पोर्ट्स के और कल्चरल जो हमारे इवेंट्स होते रहते हैं, तो इसमें जो भी बच्चा अच्छी तरह से जिस भी एक्टिविटी में निकलता है, उसको हम बहुत आगे तक सपोर्ट करते हैं और हम यही कोशिश करते हैं कि बच्चों को कोई ना कोई अ, अच्छी अ, मतलब जॉब के लिए या अच्छा अ, भविष्य के लिए अच्छा बनाने के लिए कोई ना कोई एक्स्ट्रा जो है वो करना ही पड़ेगा इस करिकुलम के साथ।
ਬੇਟੇ ਦਾ ਆਪਣੇ ਦਾ Song ਹੈ ਜਿਹੜਾ ਹੈ ਜੀ ਡ੍ਰੀਮ ਹੈ, ਜਿਹੜਾ ਕਿ ਇਸ ਵੇਲੇ ਅੱਜ ਯੂਵੀ ਹਿੱਲ ਤੋਂ ਆਪਾਂ ਰਿਲੀਜ਼ ਕੀਤਾ ਹੈ। ਸਾਢੇ ਗਿਆਰਾਂ ਵਜੇ ਗਾਣਾ ਰਿਲੀਜ਼ ਹੋਇਆ। ਇਸ ਕ- ਮੈਂ ਥੋੜਾ ਜਿਹਾ ਅ, ਆਪਣਾ ਦੱਸਣਾ ਚਾਹੁੰਦਾ ਸੀ ਕਿ ਅੱਜ ਕੱਲ੍ਹ ਹਥਿਆਰਾਂ ਵਾਲੇ ਗਾਣੇ ਲੋਕੀ ਬਹੁਤ ਅ, ਸੁਣਦੇ ਆ। ਇਹ ਡ੍ਰੀਮ ਜਿਹੜਾ ਗਾਣਾ ਹੈ, ਇਹ ਬੱਚਿਆਂ ਦੇ ਵਾਸਤੇ ਇੱਕ ਸਬਕ ਵੀ ਹੈ ਤੇ ਇਸ ਗਾਣੇ ਦੇ ਵਿੱਚ ਬੋਲ ਇਹਦੇ ਬਹੁਤ ਵਧੀਆ ਨੇ। ਇਹ ਬਹੁਤ ਅੱਛਾ Song ਹੈ ਜਿਹੜਾ ਡ੍ਰੀਮ ਆਪਾਂ Song ਕੀਤਾ ਵਾ। ਇਹਦੇ ਵਿੱਚ ਵਧੀਆ ਕਰੈਕਟਰ ਹੈ, ਵਧੀਆ ਸਭ ਕੁਝ ਲਿਆ ਵਾ। ਇਹ ਗਾਣੇ ਦੇ ਬੋਲ ਵੀ ਅੱਛੇ ਆ ਤੇ ਇਸ ਨੂੰ ਪਲੀਜ਼ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ ਔਰ ਗਾਣੇ ਨੂੰ ਵੱਧ ਤੋਂ ਵੱਧ ਸਪੋਰਟ ਦਿਓ।
ਕਿੱਦਾਂ ਤੁਸੀਂ ਆਪਣੇ ਬੱਚੇ ਨੂੰ ਇਸ ਲਾਈਨ ਦੇ ਵਿੱਚ ਲਿਆਂਦਾ? ਕੋਈ ਉਹਦਾ ਸ਼ੁਰੂਆਤ ਕਿੱਦਾਂ ਹੋਈ ਸੀ?
ਮੈਨੂੰ ਇਹ ਆਪਣੇ ਪਹਿਲੇ ਮੈਨੂੰ ਆਪਣਾ ਹੀ ਬੜਾ ਸ਼ੌਂਕ ਸੀ ਗਾਣੇ ਗਾਉਣ ਦਾ, ਪਰ ਮੈਂ ਫਿਰ ਸੋਚਿਆ ਕਿ ਮੇਰਾ ਬੇਟਾ ਇਸ ਲਾਈਨ ਦੇ ਵਿੱਚ ਆਵੇ ਤੇ ਮੈਂ ਆਪਣੇ ਬੇਟੇ ਦੀ ਪੂਰੀ ਹੈਲਪ ਕੀਤੀ ਹਰ ਪੱਖੋਂ, ਮਤਲਬ ਕਿ ਕਿਸੇ ਗੱਲ ਦੀ ਕਮੀ ਨਹੀਂ ਰਹਿਣ ਦਿੱਤੀ। ਮੈਂ ਨਾ ਕਿ ਜਿਹੜੇ ਮਾਂ ਪਿਓ ਉਹਨਾਂ ਨੂੰ ਉਹਨਾਂ ਨੂੰ ਵੀ ਸਬਕ ਹੈ ਇੱਕ ਕਿ ਆਪਣੇ ਬੱਚਿਆਂ ਨੂੰ ਜੋ ਬੱਚੇ ਕਰਦੇ ਆ ਉਹਨਾਂ ਨੂੰ ਉਹਨਾਂ ਦਾ ਹੱਕ ਅ, ਮਿਲਣਾ ਚਾਹੀਦਾ ਹੈ, ਭਾਵੇਂ ਉਹ ਡਾਕਟਰ ਬਣਨ, ਭਾਵੇਂ ਇੰਜੀਨੀਅਰ ਬਣਨ, ਭਾਵੇਂ ਸਿੰਗਰ ਬਣਨ, ਉਹ ਆਪਣੇ ਬੱਚੇ ਨੂੰ ਪੂਰਾ ਮਤਲਬ ਸਾਥ ਦੇਣ ਆਪਣੇ ਬੱਚੇ ਦਾ ਮਾਪੇ।